ਮਾੜੇ ਫੋਨ ਰੱਖੀ ਫਿਰਦੇ ਤੁਸੀਂ, ਹੈਂਗ ਹੋ ਜਾਂਦੇ ਆ। ਹੈਂਗ ਥੋੜੀ ਹੋਇਆ। ਮਿੱਠੀ ਲੱਸੀ ਹੋ ਚੁੱਕੀ ਆ ਸਟਾਰਟ, ਤੁਸੀਂ ਦੇਖ ਸਕਦੇ ਆ। ਉਧਰ ਮਿੱਤਰੋ ਤੁਸੀਂ ਆਹ ਦੇਖੋ, ਸਾਨੂੰ ਘੁੰਮਦੇ ਘੁੰਮਦੇ ਕੀ ਰਹਿ ਗਿਆ। ਕਿਉਂ ਮੁੰਡੇ ਨੇ ਪੱਗ ਦੇਖੋ ਕਿਵੇਂ ਬੰਨੀ ਆ, ਇੱਕ ਨੰਬਰ ਆ ਨਾ ਸਾਰੇ ਜਣੇ। ਹਾਂਜੀ ਮਿੱਤਰੋ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ Prince dhudike ਦੇ ਘੈਂਟ ਜੇ ਵਲੌਗ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਚੱਲੇ ਆ ਗੁਰਦੁਆਰਾ ਸ੍ਰੀ ਗੁਰੂਸਰ ਸਾਹਿਬ ਮੱਦੋਕੇ ਤੇ ਚੱਲਦੇ ਆ ਵੀਰੇ, ਗਹਿਰੀ ਹੁਣੀ ਜਾਂਦੇ ਆ ਤੇ ਚੱਲਦੇ ਆ ਫਿਰ ਆਪਾਂ ਹੁਣ ਮੱਦੋਕੇ ਗੁਰਦੁਆਰਾ ਸਾਹਿਬ। ਤੇ ਯਾਰ ਸਾਡੇ ਤੇ ਛਿੱਟੇ ਪਾ ਗਿਆ ਹੋਰੇ ਉਹ। ਚੱਲ ਕੋਈ ਨਹੀਂ, ਚੱਲ ਕੋਈ ਨਹੀਂ ਮੋਟੇ,
ਬਈ ਉਹ ਕਰਦੇ ਆ, ਜਿੱਦਣ ਜਿੱਦਣ ਅਸੀਂ ਟਰਾਲਾ ਲੈ ਲਿਆ ਨਾ, ਉਦੋਂ ਇਹਨਾਂ ਦੇ ਪਾਣੀ ਪਾ ਕੇ ਜਾਣਾ।
ਉਦਣ ਆਪਾਂ ਬਾਬਾ ਛਿੱਟੇ ਪਾ। ਉਹ ਬਾਈ ਹੌਲੀ ਹੌਲੀ ਓਏ ਯਾਰ, ਹੌਲੀ ਪਾ ਦੋ ਯਾਰ, ਛਿੱਟੇ ਦੀ ਤਾਂ ਬਾਹਲੀ ਤੇਜ਼ ਪਾਉਣੇ ਹੈਗੇ।
ਹੌਲੀ ਪਾ ਦੋ।
ਇਹ ਤਾਂ ਬਾਈ ਸਾਨੂੰ ਗਿੱਲਾ ਕਰੀ ਜਾਂਦੇ ਆ, ਬਸ ਖਤਮ ਆ, ਟਾਟਾ ਬਾਈ ਬਾਈ।
ਪਰ ਮੈਂ ਸਿੱਟੇ ਪਾ ਕੇ ਲੱਗੂ ਗਾੜੀ, ਮੈਂ ਤੁਰਨ ਵਾਲਿਆਂ ਦੇ ਸਿੱਟੇ ਪਾਵਾਂਗੇ ਅਸੀਂ ਬਈ।
ਬਈ ਆਪਣੇ ਮੱਦੋਕੇ ਗੁਰੂਸਰ ਸਾਹਿਬ ਲੱਗੇ ਹੋਏ ਆ ਦੀਵਾਨ, ਕੱਲ ਤੋਂ ਸਟਾਰਟ ਹੋਏ ਸੀਗੇ ਤੇ ਅੱਜ ਹੈਗਾ ਵਾ ਦੂਜਾ ਦਿਨ ਤੇ ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ।
ਕੱਲ
ਹਾਂਜੀ ਮਿੱਤਰੋ, ਮਿੱਤਰੋ ਆਪਾਂ ਪਹੁੰਚ ਚੁੱਕੇ ਆਂਗੇ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਚੱਲਦੇ ਆਂ ਅੰਦਰ, ਸਕੂਟਰੀ ਲਾਉਨੇ ਆਂਗੇ ਤੇ ਫਿਰ ਆਪਾਂ ਚੱਲਦੇ ਆਂ ਅੰਦਰ ਤੇ ਤੁਹਾਨੂੰ ਵੀ ਦਿਖਾਉਂਦੇ ਆ, ਕਰਾਉਂਦੇ ਆ ਦਰਸ਼ਨ ਸਾਰਿਆਂ ਨੂੰ। ਲਾਸਟ ਤੱਕ ਦੇਖਿਓ ਸਾਰੇ ਜਾਣੇ, ਕੋਈ ਵੀ ਸਕਿਪ ਨਾ ਕਰਿਓ, ਠੀਕ ਆ? ਦੇਖੀ ਚੱਲੋ। ਤੁਸੀਂ ਵੀ ਸੋਚਦੇ ਹੋਵੋਗੇ ਕਿੰਨੇ ਟਾਈਮ ਬਾਅਦ ਬਲੌਗ ਬਣਾ ਰਿਹਾ ਵਾ। ਮਿੱਤਰੋ ਥੋੜ੍ਹਾ ਜਿਹਾ ਇਸ਼ੂ ਜਿਹਾ ਹੋ ਗਿਆ ਸੀਗਾ, ਫਿਰ ਤਾਂ ਕਰਕੇ ਨਹੀਂ ਮੈਂ ਬਲੌਗ ਬਣਾਇਆ ਸੀਗਾ। ਸੇਵਾ ਚੱਲੀ ਜਾਂਦੀ ਹੈਗੀ, ਸਾਈਕਲ ਸਟੈਂਡ, ਸਕੂਟਰੀ ਸਟੈਂਡ ਦੇਖ ਸਕਦੇ ਹੋ ਤੁਸੀਂ। ਇੱਧਰ ਸੇਵਾ ਚੱਲ ਰਹੀ ਆ, ਮੁੰਡੇ ਲਾ ਆਪਣੇ ਪਿੰਡ ਦੇ ਹੀ ਆ ਇਹ।
ਨਹੀਂ ਬਈ, ਪਤਾ ਨਹੀਂ
ਚੱਲ ਲਾ ਦੇ ਫਿਰ ਮੋਟੇ, ਕਿੱਥੇ ਲਾਉਣੀ ਆ ਸਕੂਟਰੀ?
ਪੱਕੇ ਜੇ ਥਾਂ ਤੇ ਲਾਉਣੀ ਆ।
ਉਹ ਦੇ ਉਹ ਬਾਈ ਨੇ ਜਿੱਧਰ ਕਿਹਾ ਵਾ ਉੱਧਰ ਲਾ ਦੇ। ਕਿੱਧਰ? ਚੱਲ ਲਾ ਦੇ ਉੱਧਰ।
ਇਹਦੇ ਨਾਲ
ਚੱਲਦੇ ਆ ਫਿਰ ਆਪਾਂ ਅੰਦਰ। ਉਹ ਦੇਖੋ, ਉਹ ਤੁਰਿਆ ਨਹੀਂ ਜਾਂਦਾ ਹੈਗਾ, ਚਿੱਕੜ ਹੈਗਾ ਬਹੁਤ ਬਾਹਲਾ ਜ਼ਿਆਦੇ, ਉਹਨੂੰ ਸਮਝ ਨਹੀਂ ਲੱਗਦੀ ਵੀ ਕਿਵੇਂ ਆਉਣਾ ਵਾ ਮੈਂ ਇੱਧਰ ਨੂੰ। ਚੱਲ ਆ ਜਾ ਬਾਈ, ਆ ਜਾ ਯਾਰ, ਤੂੰ ਤਾਂ ਵੀਡੀਓ ਬਣਾਉਣ ਲੱਗ ਗਿਆ। ਬਾਈ ਉਹ ਦੇਖਿਓ ਕਿਵੇਂ ਆਉਣਾ। ਇਹ ਇਹ ਉਹ ਕਿਉਂ ਤਾਂ ਆਈਂ ਕਰੀਏ। ਚੱਲ ਆ ਜਾ, ਇੱਧਰ ਦੀ ਆ ਜਾ, ਦੇ ਆਪਾਂ ਉੱਧਰ ਦੀ ਚਲੇ ਜਾਣਾ ਆ। ਮਿੱਤਰੋ ਅੱਜ ਅਸੀਂ ਹੋ ਗਏ ਬਾਹਲਾ ਜ਼ਿਆਦਾ ਲੇਟ, ਮੀਂਹ ਜ਼ਿਆਦਾ ਪੈਂਦਾ ਸੀਗਾ ਤਾਂ ਕਰਕੇ ਫਿਰ ਘਰੋਂ ਆਇਆ ਨਹੀਂ ਗਿਆ ਹੈਗਾ, ਲੇਟ ਹੋ ਗਏ ਸੀਗੇ ਹਨਾ, ਮੀਂਹ ਕਰਕੇ ਲੇਟ ਹੋ ਗਏ।
ਭੀੜੀ ਜੀ ਪਾਇਆ ਜੀ
ਮੈਂ ਕਿਹਾ
ਬਈ, ਮੀਂਹ ਬਹੁਤ
ਬਾਹਲਾ ਜ਼ਿਆਦਾ ਮੀਂਹ ਸੀ ਤਾਂ ਹੀ ਤਾਂ ਇੰਨਾ ਜ਼ਿਆਦਾ ਚਿੱਕੜ ਹੋਇਆ ਪਿਆ।
ਕਈ ਵਾਰ ਦੂਜੀ ਗੱਡੀ ਲੈ ਕੇ ਆਣਾ ਜੀ।
ਹੁਣ ਆਪਾਂ ਟੇਕਦੇ ਆਂਗੇ ਮੱਥਾ ਤੇ ਮੱਥਾ ਟੇਕ ਕੇ ਫਿਰ ਤੁਹਾਨੂੰ ਆਪਾਂ ਮਿਲਦੇ ਆ ਤੇ ਨਾਲੇ ਤੁਹਾਨੂੰ ਵੀ ਕਰਾਉਂਦੇ ਆ ਅੰਦਰ ਦਰਸ਼ਨ। ਦੇਖੋ ਫਿਰ ਮੀਂਹ ਬਾਹਲਾ ਜ਼ਿਆਦਾ ਪਿਆ ਹੋਇਆ ਵਾ। ਉੱਧਰ ਛਬੀਲ ਲੱਗੀ ਹੋਈ ਹੈਗੀ, ਠੰਡੇ ਮਿੱਠੇ ਜਲ ਦੀ ਛਬੀਲ ਆ ਗਈ। ਤੇ ਹੁਣ ਆਪਾਂ ਚੱਲਦੇ ਆਂ ਅੰਦਰ।
ਮਿੱਤਰੋ, ਆਪਾਂ ਮੱਥਾ ਟੇਕ ਲਿਆ ਹੋਇਆ ਵਾ ਤੇ ਮੱਥਾ ਟੇਕ ਕੇ ਹੁਣ ਆਪਾਂ ਚੱਲਦੇ ਆਂ ਲੰਗਰ ਹਾਲ ਦੇ ਵਿੱਚ। ਤੁਹਾਨੂੰ ਪਤਾ ਹੀ ਆ ਫਿਰ ਆਪਾਂ ਲੰਗਰ ਵਿੱਚ ਹੀ ਜਾਣਾ ਵਾ ਹੁਣ, ਤੇ ਚੱਲਦੇ ਆਂ ਫਿਰ। ਤੇ ਨਾਲੇ ਫਿਰ ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਂਦੇ ਹਾਂ।
ਸੇਵਾ ਕਰਾਉਣ ਜਾਣਾ ਬਈ ਅਸੀਂ, ਸੇਵਾ ਕਰਾਉਣ ਚੱਲੇ ਲੰਗਰ ਹਾਲ।
ਸੇਵਾ ਕਰਾਉਣੀ ਜਾਣਾ ਵਾ ਆਪਾਂ, ਹੋਰ ਕੀ ਕਰਨਾ ਵਾ। ਤੇ ਚੱਲਦੇ ਆਂ ਫਿਰ ਆਪਾਂ ਹੁਣ ਅੰਦਰ। ਇਕੱਠ ਦੇਖੋ ਤੁਸੀਂ ਕਿੰਨਾ ਜ਼ਿਆਦਾ ਹੋਇਆ ਪਿਆ ਅੱਜ। ਅੱਜ ਫਿਰ ਦੂਜਾ ਦਿਨ ਆ ਨਾ, ਤਾਂ ਹੀ ਇਕੱਠ ਆ।
ਕੱਲ ਨੂੰ ਆਈ ਉਹ ਦੇਖ, ਉਹ ਦੇਖ, ਉਹ ਦੇਖ।
ਕੱਲ੍ਹ ਨੂੰ ਇਸ ਤੋਂ ਵੀ ਜ਼ਿਆਦਾ ਹੋਣਾ, ਕੱਲ੍ਹ ਨੂੰ ਵੀ ਬਣਾਵਾਂਗੇ ਆਪਾਂ ਵਲੌਗ, ਤੁਸੀਂ ਦੇਖੀ ਚੱਲੋ। ਦੇਖੀ ਜਾਂਦਾ ਮੈਂ ਹੈਂ ਵੀ ਕਿੰਨਾ ਚਿੱਕੜ ਹੈਗਾ ਦੇਖ। ਇੱਧਰ ਬਾਈ ਪਕੌੜਿਆਂ ਦਾ ਲੰਗਰ ਚੱਲਦਾ, ਚਾਹ ਪਕੌੜੇ। ਇਹ ਵੀ ਢੁੱਡੀਕਿਆਂ ਦਾ ਲੰਗਰ ਹੀ ਆ ਹਨਾ, ਢੁੱਡੀਕਿਆਂ ਦਾ ਹੀ ਆ।
ਪਤਾ ਨਹੀਂ ਬਈ।
ਚਲੋ ਵੀ ਅੰਦਰ ਚੱਲਦੇ ਆਂ ਆਪਾਂ ਲੰਗਰ ਹਾਲ। ਬਾਈ ਇੱਧਰ ਮਿੱਠੀ ਲੱਸੀ ਦਾ ਲੰਗਰ ਚੱਲਣਾ ਵਾਂਗਾ, ਹਜੇ ਕਰ ਰਹੇ ਆ ਤਿਆਰੀ ਸਿੰਘ, ਤੇ ਦੇਖਿਓ ਫਿਰ ਕੱਲ ਨੂੰ ਜ਼ਰੂਰ ਆਇਓ ਸਾਰੇ ਜਾਣੇ, ਮਿੱਠੀ ਲੱਸੀ ਛਕ ਕੇ ਜਾਇਓ ਇੱਥੋਂ ਹਨਾ, ਲੰਗਰ ਹਾਲ ਦੇ ਬਿਲਕੁਲ ਸਾਹਮਣੇ। ਤੇ ਚਲੋ ਆਪਾਂ ਹੁਣ ਲੰਗਰ ਹਾਲ 'ਚ ਚੱਲਦੇ ਆਂ ਜਾ ਕੇ। ਉਹ ਦੇ ਚੱਲ ਕਿਉਂ, ਹਾਂ ਚੱਲ।
ਹਾਂਜੀ, ਮਾੜੇ ਫੋਨ ਰੱਖੀ ਫਿਰਦੇ ਤੁਸੀਂ, ਹੈਂਗ ਹੋ ਜਾਂਦੇ ਆ।
ਹੈਂਗ ਥੋੜੀ ਹੋਇਆ ਸੀ, ਤਾਂ ਓਪਨ ਕਰਤਾ ਸੀ ਹਜੇ। ਤੇ ਬਾਈ ਸੇਵਾ ਚੱਲੀ ਜਾਂਦੀ ਆ। ਆਏ ਹੋਏ ਹੋਏ।
ਅੱਛਾ, ਕਿਹੜੇ ਥਾਂ ਤੋਂ ਦੇਖਿਆ ਮੰਮੀ ਮੰਮੀ
ਇਹ ਜੀ ਪਾਓ ਡਨ ਡਨ ਡਨ, ਪੂਰੀ ਡਨ। ਇੱਧਰ ਕਰਾਊਡ ਕਰਾਊਡ ਚੈੱਕ ਕਰੋ ਤੁਸੀਂ ਲੰਗਰ ਦੇ ਵਿੱਚ।
ਦੁੱਧ ਦੁੱਧ ਕਹਿੰਦੇ ਭਰ ਗਿਆ। ਆਹ ਦੇਖੋ ਵੀਰੇ, ਦੁੱਧ ਦਿਖਾਏ ਦੁੱਧ।
ਦੁੱਧ ਕੀ ਦਿਖਾਉਣਾ ਮਿੱਤਰੋ। ਇੱਧਰ ਲੱਗਾ ਹੋਇਆ ਖੂਨਦਾਨ ਕੈਂਪ, ਇਹ ਬਹੁਤ ਵੱਡੀ ਸੇਵਾ ਵਾ ਜੀ। ਦੇਖ ਸਕਦੇ ਇੱਧਰ ਚੱਲਦਾ ਵਾ ਖੂਨਦਾਨ ਕੈਂਪ। ਟਾਈਮ ਦੇਖ ਸਕਦੇ ਆ ਤੁਸੀਂ ਨੌ ਵਜੇ ਤੋਂ ਤਿੰਨ ਵਜੇ ਤੱਕ। ਕੱਲ੍ਹ ਨੂੰ ਵੀ ਲੱਗਣਾ ਵਾ ਇੱਥੇ। ਤੇ ਜੇ ਕਿਸੇ ਨੇ ਆਉਣਾ ਹੋਇਆ ਗੁਰਦੁਆਰਾ ਮੰਜੀ ਸਾਹਿਬ ਤੇ ਸਾਹਮਣੇ ਬਿਲਕੁਲ ਇੱਥੇ ਆ ਖੂਨ ਕੱਢਦੇ। ਬਾਈਆ ਬਿਮਾਰ ਹੋ ਗਿਆ।
ਮਿੱਠੀ ਲੱਸੀ ਹੋ ਚੁੱਕੀ ਆ ਸਟਾਰਟ, ਤੁਸੀਂ ਦੇਖ ਸਕਦੇ ਆ। ਉਧਰ ਹੋ ਰਹੀ ਆ ਤਿਆਰ, ਸਿੰਘਾਂ ਵੱਲੋਂ ਲਾਇਆ ਹੈ ਸੇਵਾ। ਮਿੱਤਰੋ ਤੁਸੀਂ ਆਹ ਦੇਖੋ, ਸਾਨੂੰ ਘੁੰਮਦੇ ਘੁੰਮਦੇ ਕੀ ਰਹਿ ਗਿਆ। ਕਿਉਂ ਮੁੰਡੇ ਨੇ ਪੱਗ ਦੇਖੋ ਕਿਵੇਂ ਬੰਨੀ ਆ, ਇੱਕ ਨੰਬਰ ਆ ਨਾ। ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਹੈਗੀ ਪੱਗ।
ਇਧਰ ਨੂੰ ਝਾਕ ਕੇ ਮਾੜਾ ਜਿਹਾ ਦਿਖਾ ਦੇ ਲਈ।
ਝਾਕ ਕੇ ਦਿਖਾ ਪੂਰਾ ਐਨ, ਇੱਕ ਨੰਬਰ ਆ ਰੋਕ। ਆਹ ਦੇਖੋ ਬਈ ਪੰਜਾਬ, ਕਿਉਂ ਪੰਜਾਬ ਪੂਰਾ ਝਲਕਦਾ ਮੁੰਡੇ ਦੀ ਪੱਗ ਦੇ ਵਿੱਚ ਤੇ ਮੁੰਡੇ ਦੇ ਆਪ ਦੇ ਵਿੱਚ ਵੀ ਪੂਰਾ ਹੀ ਝਲਕਦਾ ਪੰਜਾਬ ਕਹਿੰਦੇ। ਬਹੁਤ ਸੋਹਣੀ ਆ ਬਈ ਪੱਗ ਤੇਰੀ।
Thank you ਬਾਈ।
ਹਾਂ ਆ ਵੀ ਆ ਕਹਿੰਦਾ ਮੁੰਡਾ, ਕਹਿੰਦਾ ਮੈਂ ਲਿਖੀ ਆ ਵਾ। ਠੀਕ ਆ। ਉੱਧਰ ਮੇਲਾ ਲੱਗਾ ਹੋਇਆ, ਅਸੀਂ ਮਾੜਾ ਜਿਹਾ ਗੇੜਾ ਕੱਢਣ ਆਏ ਸੀ ਤੇ ਮੁੰਡਾ ਰਹਿ ਗਿਆ। ਪੱਗ ਮੈਨੂੰ ਬੜੀ ਜ਼ਿਆਦਾ ਸੋਹਣੀ ਲੱਗੀ ਤੇ ਮੈਂ ਕਿਹਾ ਮੈਂ ਸ਼ਾਟ ਲੈਣਾ ਹੀ ਲੈਣਾ ਵਾ। ਬਹੁਤ ਕਿਵੇਂ ਆ?
ਹਾਂ ਬਾਈ, ਚੜ੍ਹਦੀ ਕਲਾ, ਚੜ੍ਹਦੀ ਕਲਾ ਪੂਰੀ।
ਚੜ੍ਹਦੀ ਕਲਾ, ਠੀਕ ਆ। ਦੱਸ ਕੀ ਕਰਦਾ ਫਿਰ ਹੁਣ ਇੱਥੇ?
ਕੁਛ ਨੀ ਇੱਥੇ ਬਸ।
ਕਵਿਸ਼ਰੀ ਦੀ ਤਿਆਰੀ ਕਰਦਾ ਵੀ ਕੱਲ੍ਹ ਨੂੰ ਜੋਤ ਨੇ ਕਵਿਸ਼ਰੀ ਗਾਉਣੀ ਹੈਗੀ ਉੱਥੇ ਸਟੇਜ ਤੇ।
ਹਾਂ, ਕਵਿਸ਼ਰੀ ਗਾਵਾਂਗੇ, ਇਹ ਵੀ ਬਾਈ ਆਪਣੇ ਨਾਲ ਗਾਊਗਾ।
ਮੈਂ ਨਹੀਂ ਗਾਉਂਦਾ, ਦੇਖਾਂਗੇ ਕੱਲ੍ਹ ਨੂੰ। ਆਹ ਦੇਖੋ ਬਈ ਫੋਨ ਫੋਨ ਦੇਖੀ ਜਾਂਦਾ ਪਿਆ ਟੌਰ ਨਾਲ। ਹਨੇਰਾ ਬਹੁਤ ਜ਼ਿਆਦਾ ਹੋਇਆ ਪਿਆ ਮਿੱਤਰੋ, ਤੁਸੀਂ ਕਰੋ ਦਰਸ਼ਨ ਇੱਧਰ ਮੰਜੀ ਸਾਹਿਬ ਦੇ। ਤੇ ਹੁਣ ਆਪਾਂ ਚੱਲਦੇ ਆਂ ਵਾਪਸ ਘਰ ਨੂੰ ਤੇ ਫਿਰ ਆਪਾਂ ਸਵੇਰੇ ਮਿਲਦੇ ਆਂਗੇ। ਸੀ ਏ।